ਲਗਾਤਾਰ ਪੰਜਾਬ ਦੇ ਵਿੱਚ ਹਰ ਰੋਜ਼ ਸੜਕ ਹਾਦਸੇ ਵੱਧਦੇ ਜਾ ਰਹੇ ਹਨ, ਜਿਸ ਨੂੰ ਲੈ ਕੇ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਛੋਟੇ ਬੱਚੇ ਕੋਈ ਵੀ ਵਹੀਕਲ ਨਹੀਂ ਚਲਾਉਣਗੇ। ਪਰ ਅੱਜ ਤਾਜ਼ਾ ਮਾਮਲਾ ਦਿਲ ਦਹਿਲਾਉਣ ਵਾਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮੋਟਰਸਾਈਕਲ ਉੱਤੇ ਸਵਾਰ ਇੱਕ 15 ਸਾਲ ਦਾ ਲੜਕਾ ਤੇ ਉਸ ਦੇ ਨਾਲ 18 ਕੁ ਸਾਲ ਦੀ ਲੜਕੀ ਅਚਾਨਕ ਕਾਰ ਨਾਲ ਟਕਰਾ ਗਏ। ਟੱਕਰ ਇੰਨੀ ਖਤਰਨਾਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਅਤੇ ਮੋਟਰਸਾਈਕਲ ਵੀ ਖਿਲਰ ਗਿਆ। ਦੱਸਿਆ ਜਾ ਰਿਹਾ ਹੈ ਕਿ 15 ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲੜਕੀ ਸਿਵਲ ਹਸਪੀਟਲ ਵਿੱਚ ਜੇਰੇ ਇਲਾਜ ਹੈ।
ਆਈਡੀਆ ਜੀ, ਐਕਸੀਡੈਂਟ ਕਿਸ ਚੀਜ਼ ਦੇ ਨਾਲ ਹੋਇਆ ਜੀ?
ਐਕਸੀਡੈਂਟ ਤਾਂ ਮੋਟਰਸਾਈਕਲ ਆ ਗਿਆ ਅੱਗੋਂ ਸਾਹਮਣੇ ਇੱਕਦਮ।
ਓਕੇ।
ਮੈਂ ਉਹਨੂੰ ਬਚਾਇਆ, ਉਦੋਂ ਇਹਦੇ ਚ ਵੱਜੀ ਆ ਕੇ, ਇੱਥੋਂ ਉਲਟ ਗਈ ਫਿਰ।
ਗੱਡੀ ਫਾਸਟ ਸੀ ਜਾਂ ਕਿਵੇਂ ਸੀ ਜੀ?
ਹੈਂ?
ਗੱਡੀ ਤੇਜ਼ ਸੀ ਜਾਂ ਕੀ ਦਿੱਕਤ ਸੀ?
ਗੱਡੀ ਤਾਂ ਨਾਰਮਲ ਸਪੀਡ ਤੇ ਸੀ, 80 ਤੇ।
ਨਾਰਮਲ ਸੀ। ਤੇ ਜਿਹੜੇ ਵਿੱਚ ਬੰਦੇ ਨੇ ਜੀ, ਗੱਡੀ ਦੇ ਵਿੱਚ ਸੀਗੇ ਜਿਹੜੇ?
ਕਿਹਦੇ ਕਿਹਦੇ?
ਗੱਡੀ ਦੇ ਵਿੱਚ ਜਿਹੜੇ ਚਲਾ ਰਹੇ ਸੀ।
ਹਾਂ, ਮੈਂ ਹੀ ਚਲਾਉਂਦਾ ਸੀ।
ਤੁਸੀਂ ਚਲਾ ਰਹੇ ਸੀ ਜੀ ਆਪ?
ਹਾਂ।
ਅੱਛਾ, ਤੁਹਾਡੀ ਆਪਦੀ ਗੱਡੀ ਸੀਗੀ।
ਹਾਂ।
ਓਕੇ, ਤੇ ਜਿਹੜੇ ਬਾਈਕ ਵਾਲੇ ਨੇ ਜੀ?
ਉਹ ਤਾਂ ਮੈਂ ਜਾਣਦਾ ਨਹੀਂ।
ਓਕੇ, ਫੱਟੜ ਨੇ ਜਾਂ ਕਿਵੇਂ ਨੇ ਜੀ?
ਬਾਈਕ ਵਾਲਾ ਮੋਬਾਈਲ
ਹੈਂ? ਫੱਟੜ ਹੈ ਆ, ਪੁਲਿਸ ਵਾਲੇ ਆ।
ਕਿੱਥੇ ਦਾ ਸੀਗਾ ਮੁੰਡਾ?
ਮੋਬਾਈਲ ਦੱਸ ਦੇਣਾ।
ਮੰਗਵਾਲ ਦਾ।
ਕੁੜੀ ਦਾ ਪੱਟ ਟੁੱਟ ਗਿਆ।
ਅੱਛਾ, ਦੋ ਜਣੇ ਸੀ ਬਾਈਕ ਤੇ।
ਹਸਪਤਾਲ ਚ।
Okay okay.
ਕੁੜੀ ਠੀਕ ਹੈ?
ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਕੁੜੀ ਦਾ ਪੱਟ ਟੁੱਟ ਗਿਆ, ਚੂਲਾ ਕਹਿੰਦੇ ਸੀ।
ਪੁਲਿਸ ਪ੍ਰਸ਼ਾਸਨ ਆ ਗਿਆ ਸੀਗਾ ਮੌਕੇ ਤੇ?
ਨਹੀਂ, ਮੈਂ ਤਾਂ ਚੱਕ ਕੇ ਲੈ ਗਿਆ ਭਰਾ।
ਅੱਛਾ, ਤੁਸੀਂ ਆਪ ਛੱਡ ਕੇ ਆਏ ਹੋ?
ਹਾਂ, ਕੁੜੀ ਨੂੰ ਛੱਡਿਆ ਸੀ, ਮੁੰਡੇ ਨੂੰ ਹੋਰ ਲੈ ਜਾ ਕੇ।
ਓਕੇ, ਤੇ ਐਂਬੂਲੈਂਸ ਵਗੈਰਾ ਕੋਈ ਨਹੀਂ ਮੌਕੇ ਤੇ ਪਹੁੰਚੀ ਹੈਗੀ?
ਨਹੀਂ ਨਹੀਂ, ਕੋਈ ਨਹੀਂ ਆਈ।
ਐਂਬੂਲੈਂਸ ਤਾਂ ਨਹੀਂ ਆਈ, ਉਹ ਆਪ ਹੀ ਚੱਕ ਕੇ ਲੈ ਗਏ ਕਾਰ।
ਮੈਂ ਤਾਂ ਮੌਕੇ ਤੇ ਦੇਖਿਆ ਜਿੱਧਰ ਜਾ ਰਹੇ ਸੀ, ਇਹ ਤਾਂ ਦੇਖ ਕੁੜੀ ਪਈ ਆ, ਉਹ ਚੱਕ ਕੇ ਲੈ ਗਏ ਨਾਲ ਦੇ ਨਾਲ,
ਕੁੜੀ ਦੇ ਚਲ ਐਵੇਂ ਕੁੜੀ ਦਾ ਪੱਟ ਟੁੱਟ ਗਿਆ।
ਠੀਕ ਹੈ ਵੀਰ ਜੀ, thank you ਜੀ।
ਮੁੰਡਾ ਇੱਥੇ ਪਿਆ।
ਡਾਕਟਰ ਸਾਹਿਬ, ਅੱਜ ਇੱਕ ਐਕਸੀਡੈਂਟ ਦਾ ਕੇਸ ਆਇਆ, ਕਿੰਨੇ ਬੰਦੇ ਉਹ 'ਚ ਫੱਟੜ ਹੋਏ ਨੇ, ਕਿੰਨੇ ਡੈਥ ਹੋਈ?
ਹਾਂਜੀ, ਉਹਦੇ ਵਿੱਚ ਇੱਕ ਸਾਡੇ ਕੋਲ ਬ੍ਰੌਟ ਡੈਡ ਆਇਆ ਸੀਗਾ ਤੇ ਜਿਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕੀਤੀ ਹੈ, ਤੇ ਜਿਹੜਾ ਦੂਸਰਾ ਹੈਗਾ ਉਹ ਸਟੇਬਲ ਹੈ।
ਹਾਂਜੀ। ਹਾਂਜੀ।
ਉਹਦੀ ਲੱਤ ਦਾ ਫ੍ਰੈਕਚਰ ਸੀਗਾ ਤੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਤੇ ਇਲਾਜ ਚੱਲ ਰਿਹਾ।
ਅੱਛਾ ਜੀ, ਕਿੰਨੀ ਕੁ ਉਮਰ ਹੈਗੀ ਜੀ, ਆਪਾਂ ਗੱਲ ਕਰੀ ਜਾਵੇ ਤਾਂ?
ਹਾਂਜੀ, ਲੜਕੀ ਦੀ ਉਮਰ 18 ਸਾਲ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਡੈਥ ਹੋਇਆ ਉਹਦਾ ਕੁਛ ਪਤਾ ਜੀ?
ਉਹਦੀ ਲਗਭਗ 15 ਸਾਲ ਉਮਰ ਸੀ।
ਅੱਛਾ ਜੀ।
ਕਿਹੜਾ? ਬ੍ਰੇਕਾਂ ਤੇ ਪੈਰ ਰੱਖੀ ਨਾ, ਪਾਵਰ ਹੋਏ ਐਕਸੀਡੈਂਟ ਚੱਕ ਕੇ ਸਾਈਕਲ ਰੈਲੀ ਕਰਤੀ ਭਗਵੰਤ ਮਾਨ ਦੀ ਰਿਮੋਟ ਕਰ, ਸਾਡੀ ਗੱਡੀ ਦੀ ਰਿਮੋਟ ਕਰਤਾ, ਚੱਕ ਕੇ ਗਿਆ ਉੱਥੇ ਕੁਲਦੀਪ ਨੇ ਗਾਹ ਨਹੀਂ ਮਾਰਦਾ ਸੀ।
ਡਾਕਟਰ ਸਾਹਿਬ, ਅੱਜ ਇੱਕ ਐਕਸੀਡੈਂਟ ਦਾ ਕੇਸ ਆਇਆ, ਕਿੰਨੇ ਬੰਦੇ ਉਹ 'ਚ ਫੱਟੜ ਹੋਏ ਨੇ, ਕਿੰਨੇ ਡੈਥ ਹੋਈ?
ਹਾਂਜੀ, ਉਹਦੇ ਵਿੱਚ ਇੱਕ ਸਾਡੇ ਕੋਲ ਬ੍ਰੌਡ ਡੈਡ ਆਇਆ ਸੀਗਾ ਤੇ ਜਿਹਦੀ ਬੋਡੀ ਅਸੀਂ ਮੋਰਚਰੀ ਸ਼ਿਫਟ ਕੀਤੀ ਹੈ ਤੇ ਜਿਹੜਾ ਦੂਸਰਾ ਹੈਗਾ ਉਹ ਸਟੇਬਲ ਹੈ, ਉਹਦੀ ਲੱਤ ਦਾ ਫ੍ਰੈਕਚਰ ਸੀਗਾ ਤੇ ਉਹਨਾਂ ਨੂੰ ਦਾਖਲ ਕਰ ਲਿਆ ਗਿਆ ਤੇ ਇਲਾਜ ਚੱਲ ਰਿਹਾ।
ਹਾਂਜੀ। ਹਾਂਜੀ। ਅੱਛਾ ਜੀ, ਕਿੰਨੀ ਕੁ ਉਮਰ ਹੈਗੀ ਜੀ ਆਪਾਂ ਗੱਲ ਕਰੀ ਜਾਵੇ ਤਾਂ?
ਹਾਂਜੀ, ਲੜਕੀ ਦੀ ਉਮਰ 18 ਸਾਲ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਡੈਥ ਹੋਇਆ ਉਹਦਾ ਕੁਛ ਪਤਾ ਜੀ?
ਉਹਦੀ ਲਗਭਗ 15 ਸਾਲ ਉਮਰ ਸੀ।
ਅੱਛਾ ਜੀ।